ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਮਿੰਦਰ ਕੌਰ, ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਦੇਖੋ ਜੀ, ਇੱਕ ਪਾਸਾ ਆਪਾਂ ਇਹ ਜੋੜ ਲਿਆ ਇਸ ਤਰ੍ਹਾਂ। ਜਦੋਂ ਤੁਸੀਂ ਪਾਓਗੇ ਨਾ, ਸਾਰੇ ਵਲ ਨਿਕਲ ਜਾਣਗੇ ਇਹਦੇ। ਤੇ ਇੱਧਰ ਆਪਾਂ ਫੁੱਲ ਲਾਤੇ ਇਹਦੇ ਡੋਰੀ ਬਣਾ ਕੇ। ਦੇਖੋ ਅਸੀਂ ਇਸ ਤਰ੍ਹਾਂ ਇਹ ਆਪਾਂ ਪਾਸਾ ਜੋੜਦੇ ਆ, ਇਹ ਰਹਿੰਦੇ ਇੱਧਰਲੇ ਜੋੜਨ ਵਾਲੇ। ਤੇ ਆਪਾਂ ਇੱਕ ਬਾਰਡਰ ਦੀ ਸਿਲਾਈ ਕਰ ਲਈ ਇੱਧਰ, ਤੇ ਇੱਕ ਬਾਰਡਰ ਦੀ ਫਿਰ ਇਹ ਬਣਾ ਕੇ ਫੇਰ ਸਿਲਾਈ ਹੋਊਗੀ। ਦੇਖੋ ਅਸੀਂ ਬਾਹਲਾ ਹੋਇਆ ਪਿਆ। ਦੇਖੋ ਜੀ, ਇੱਧਰ ਆਪਾਂ ਇਹ ਜੋੜਦੇ ਹਾਂ ਤੇ ਆ ਜਿਹੜੇ ਆਪਾਂ ਬਾਰਡਰ ਦੇ ਕੁੰਡੇ ਸੀਗੇ ਉਹ ਪਾ ਲਏ। ਬਾਰਡਰ ਧਿਆਨ ਨਾਲ ਰੱਖਣਾ, ਸਿੱਧਾ ਪਾਸਾ ਬਾਹਰ ਆਉਣਾ ਚਾਹੀਦਾ। ਦੇਖੋ ਇੱਧਰ ਇਹਦਾ ਸਿੱਧਾ ਪਾਸਾ, ਇਹਦਾ ਸਿੱਧਾ ਪਾਸਾ। ਤੇ ਇੱਧਰ ਆਪਾਂ ਜਿਹੜਾ ਇਹਦੇ ਨਾਲ ਪਾਸਾ ਜੋੜਨਾ, ਆਹ ਪਾਸਾ ਜੋੜਨਾ ਇਹਦੇ ਨਾਲ ਇਸ ਤਰ੍ਹਾਂ। ਤੇ ਇਹ ਆਪਣੇ ਸਿਲਾਈ 'ਚ ਕੁੰਡੇ ਸੀਗੇ, ਇਹ ਉਲਟੇ ਪਾਸੇ ਬੁਣੀ ਸੀ, ਇੱਧਰੋਂ ਸਿੱਧੇ ਪਾਸੇ ਤਿੱਕਰ ਕਰੀ ਹੋਈ ਸੀਗੀ। ਹੁਣ ਆਪਾਂ ਇੱਧਰ ਇਹਨੂੰ ਬਣਾਉਣੇ। ਦੇਖੋ ਇਹ ਆਹ ਉਲਟਾ ਪਾਸਾ ਇਹਦਾ, ਸਿੱਧਾ ਪਾਸਾ। ਦੇਖੋ ਤੁਸੀਂ ਨਾਲ ਉਹ ਕਰਕੇ ਰੱਖਣਾ ਜੇ ਬੁਣਨਾ। ਦੇਖੋ ਇਹਨੂੰ ਧਾਗੇ ਨੂੰ ਆਪਾਂ ਕੱਸ ਕੇ ਇੱਦਾਂ ਕਰਨਾ। ਇਹ ਬਾਰਡਰ ਦੇ ਆਪਣੇ 5 ਕੁੰਡੇ ਆ। ਦੇਖੋ ਧਾਗੇ ਨੂੰ ਆਪਾਂ ਹੀ ਲਈ ਜਾਣਾ, ਫਿਰ ਆਪਾਂ ਕੱਟ ਸਕਦੇ ਹਾਂ ਇਹਨੂੰ। ਦੇਖੋ ਹੁਣ ਆਪਣਾ ਆਹ ਪਾਸਾ ਆ ਗਿਆ। ਇਹ ਇੱਕ ਸਿਲਾਈ 'ਤੇ ਕੁੰਡੇ ਆਉਣਗੇ ਸਾਰੇ। ਦੇਖੋ ਇਹਨੂੰ ਇੱਦਾਂ ਕੱਟਣਗੇ। ਹੁਣ ਆਪਾਂ ਬਣਾਉਣਾ ਇਹ ਕੁੰਡੇ ਵੀ ਜਿਹੜੇ ਦੂਜੇ ਪਾਸੇ ਵਾਲੇ ਉਹ ਵੀ ਇਸੇ ਸਿਲਾਈ 'ਤੇ ਹੀ ਆ ਜਾਣਗੇ। ਦੇਖੋ ਇਹ ਧਾਗਾ ਵੀ ਆਪਾਂ ਕੱਸ ਲੈਣਾ।
ਚੰਗੀ ਤਰ੍ਹਾਂ ਤੁਸੀਂ ਆਹ ਦੋਨੇ ਧਾਗੇ ਹੁਣ ਇੱਕ ਇਸ ਪਾਸੇ ਦਾ, ਇੱਕ ਬਾਰਡਰ ਵਾਲਾ, ਦੋਨੇ ਆਪਾਂ ਅੱਗੇ ਲੈ ਜਾਣੇ ਆ ਇਸ ਤਰ੍ਹਾਂ। ਫਿਰ ਇਹ ਆਪਣੇ ਉਹ ਨਹੀਂ ਹੁੰਦੇ, ਖੁੱਲ੍ਹਦੇ ਨਾ ਧਾਗਾ ਦਿਸੇ ਉੱਤੇ ਆਪਾਂ ਕੱਟ ਦਿਆਂਗੇ ਇਹਨਾਂ ਨੂੰ। ਦੇਖੋ, ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾ ਲੈਣੀ ਹੈ। ਇਹ ਮੈਂ ਸਾਰੇ ਕੁੰਡੇ ਇੱਕ ਸਿਲਾਈ 'ਤੇ ਕਰ ਲੈਂਦੀ ਹਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਆਪਾਂ ਸਾਰੇ ਕੁੰਡੇ ਇੱਕ ਸਿਲਾਈ 'ਤੇ ਕਰ ਲਏ ਆ। ਉਲਟੇ ਪਾਸੇ ਬੁਣੀ ਆਪਾਂ ਸਾਰੀ ਸਿਲਾਈ ਉਲਟੀ। ਦੇਖੋ, ਆਹ ਇੱਕ ਪਾਸਾ ਆ, ਫਿਰ ਆਪਣਾ ਇੱਥੇ ਬਾਰਡਰ ਆ ਗਿਆ ਅਤੇ ਆਹ ਆਪਣਾ ਦੂਜਾ ਪਾਸਾ ਆ ਗਿਆ। ਹੁਣ ਦੇਖੋ, ਇਹ ਆਪਣਾ ਜਿਹੜਾ ਬਾਰਡਰ ਹੈ, ਇਹਨੂੰ ਆਪਾਂ ਇਸੇ ਤਰ੍ਹਾਂ ਹੀ ਬਣਾਉਣਾ। ਪਹਿਲਾ ਕੁੰਡਾ ਆਪਾਂ ਉਤਾਰਨਾ, ਧਾਗਾ ਆਪਦੇ ਕੰਨੀ ਕਰਨਾ। ਹੁਣ ਆਪਣਾ ਇਹ ਕੁੰਡਾ ਬੁਣਿਆ ਜਾਊਗਾ। ਦੇਖੋ, ਇਹਨੂੰ ਆਪਾਂ ਬਿਨਾਂ ਬੁਣਿਆ ਉਤਾਰਨਾ। ਦੇਖੋ, ਇਹ ਕੁੰਡਾ ਬੁਣਨਾ, ਇਹਨੂੰ ਬਿਨਾਂ ਬੁਣਿਆ ਉਤਾਰਨਾ, ਇਹ ਆਪਾਂ ਬੁਣਨਾ, ਇਹਨੂੰ ਬਿਨਾਂ ਬੁਣਿਆ ਉਤਾਰਨਾ, ਧਾਗਾ ਦੂਜੇ ਪਾਸੇ ਲਿਜਾਣਾ। ਇਹਨੂੰ ਆਪਾਂ ਜਿਹੜੀ ਆਪਣੀ ਚੈਨ ਹੈ, ਇਹਨੂੰ ਇਸੇ ਤਰ੍ਹਾਂ ਹੀ ਬਣਾਉਣਾ। ਦੇਖੋ, ਹੁਣ ਆਪਾਂ ਧਾਗਾ ਆਪਦੇ ਕੰਨੀ ਲਿਆਉਣਾ ਹੈ। ਆਹ ਕੁੰਡਾ ਆਪਾਂ ਬਿਨਾਂ ਬੁਣਿਆ ਉਤਾਰਨਾ ਅਤੇ ਇਹਦੇ ਆਪਾਂ ਦੋ ਦੇ ਇੱਕ ਬਣਾਉਣੇ ਆ। ਦੇਖੋ, ਹੁਣ ਫਿਰ ਆਪਾਂ ਬਿਨਾਂ ਬੁਣਿਆ ਉਤਾਰਨਾ, ਫਿਰ ਆਪਾਂ ਦੋ ਦਾ ਇੱਕ ਬਣਾਉਣਾ। ਦੇਖੋ, ਫਿਰ ਆਪਾਂ ਬਿਨਾਂ ਬੁਣਿਆ ਉਤਾਰ ਲਿਆ, ਫਿਰ ਦੋ ਦਾ ਇੱਕ ਬਣਾਇਆ। ਦੇਖੋ, ਬਿਨਾਂ ਬੁਣਿਆ ਉਤਾਰਿਆ, ਦੋ ਦਾ ਇੱਕ ਬਣਾਇਆ। ਸਾਰੀ ਸਿਲਾਈ ਆਪਾਂ ਸਿੱਧੇ ਪਾਸੋਂ ਇਸੇ ਤਰ੍ਹਾਂ ਹੀ ਕੱਢਣੀ ਹੈ। ਆਪਣਾ ਸਿੱਧਾ ਪਾਸਾ, ਇੱਕ ਕੁੰਡਾ ਉਤਾਰਨਾ, ਇੱਕ ਬਿਨਾਂ ਬੁਣਿਆ, ਇੱਕ ਦੋ ਤੋਂ ਇੱਕ ਬਣਾਉਣਾ। ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਉਤਾਰ ਲਿਆ, ਇਹਨੂੰ ਬਿਨਾਂ ਬੁਣਿਆ।
ਇੱਕ ਆਪਾਂ ਬਿਨਾਂ ਬੁਣਿਆ ਉਤਾਰੀ ਜਾਣਾ, ਇੱਕ ਨੂੰ ਆਪਾਂ ਦੋ ਤੋਂ ਇੱਕ ਬਣਾਈ ਜਾਣਾ। ਜਿਵੇਂ ਆਪਾਂ ਬਾਰਡਰ ਬੁਣਿਆ ਉਵੇਂ ਹੀ ਬਣਾਉਣਾ ਆਪਾਂ। ਸਾਰੀ ਸਿਲਾਈ ਸਿੱਧੇ ਪਾਸੇ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਹੈ। ਦੇਖੋ ਆਪਾਂ ਬਾਰਡਰ ਤੀਕਰ ਇਸੇ ਤਰ੍ਹਾਂ ਹੀ ਬੁਣ ਲੈਂਦੇ ਹਾਂ, ਬਾਰਡਰ ਜਾਂ ਚੈਨ ਤੀਕਰ, ਫਿਰ ਦਿਖਾਉਂਦੇ ਹਾਂ। ਦੇਖੋ ਇਹ ਆਪਾਂ ਚੈਨ ਤੀਕਰ ਬੁਣ ਲਿਆ। ਹੁਣ ਆਪਾਂ ਧਾਗਾ ਦੂਜੇ ਪਾਸੇ ਲਿਜਾਂਦੇ, ਇਹ ਜੀ ਕੁੰਡਾ ਸਿੱਧਾ ਬੁਣਨਾ ਆਪਾਂ। ਹੁਣ ਆਪਾਂ ਧਾਗਾ ਇੱਧਰ ਲਿਆਂਦਾ, ਦੇਖੋ ਇਹ ਕੁੰਡਾ ਉਤਾਰਿਆ ਆਪਣਾ, ਅਤੇ ਇਹ ਪਹਿਲਾਂ ਉਤਾਰਿਆ ਸੀ, ਆਹ ਬੁਣਿਆ ਸੀ, ਇਹਨੂੰ ਹੁਣ ਆਪਾਂ ਬੁਣਾਂਗੇ। ਜਿਹੜਾ ਆਪਣਾ ਬੁਣਿਆ ਸੀ ਉਹਨੂੰ ਆਪਾਂ ਬੁਣਾਂਗੇ, ਉਤਾਰਾਂਗੇ, ਜਿਹੜਾ ਉਤਾਰਿਆ ਸੀ ਉਹਨੂੰ ਬੁਣਾਂਗੇ। ਦੇਖੋ ਹੁਣ ਆਪਾਂ ਉਲਟੇ ਪਾਸੇ ਆ ਗਏ, ਆਪਣਾ ਸਿੱਧਾ ਪਾਸਾ ਸੀ, ਆਹ ਉਲਟਾ ਪਾਸਾ ਆਪਣਾ। ਹੁਣ ਤੁਹਾਨੂੰ ਦੱਸਦੇ ਹਾਂ, ਇਹਨੂੰ ਆਪਾਂ ਬਿਨਾਂ ਬੁਣੇ ਉਤਾਰਾਂਗੇ। ਦੇਖੋ ਧਾਗਾ ਆਪਦੇ ਕੰਨੀ ਕਰਾਂਗੇ। ਹੁਣ ਆਪਾਂ ਇਹ ਚੈਨ ਤੀਕਰ ਉਲਟੇ ਬੁਣਾਂਗੇ। ਦੇਖੋ ਦੇਖੋ ਚੈਨ ਤੱਕ ਆਪਾਂ ਉਲਟੇ ਬੁਣ ਲਏ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਦੋ ਤੋਂ ਇੱਕ ਬਣਾਈ ਜਾਣਾ ਉਲਟੇ ਪਾਸੇ ਇਸ ਤਰ੍ਹਾਂ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾ ਦੇਣਾ। ਦੇਖੋ ਦੋ ਤੋਂ ਇੱਕ ਇੱਥੋਂ ਤੱਕ, ਇੱਥੋਂ ਤੱਕ ਆਪਾਂ ਦੋ ਤੋਂ ਇੱਕ ਬਣਾਈ ਜਾਣਾ, ਜਿੱਥੋਂ ਤੱਕ ਚੈਨ ਹੈ। ਦੇਖੋ ਇੱਥੋਂ ਤੱਕ, ਇੱਥੋਂ ਤੱਕ ਆਪਾਂ ਦੋ ਤੋਂ ਇੱਕ ਬਣਾਉਣਾ, ਇੱਥੇ ਨਹੀਂ ਬਣਾਉਣਾ ਆਪਾਂ। ਚਲੋ ਜੀ ਆਪਾਂ ਬਣਾ ਕੇ ਫਿਰ ਇੱਥੋਂ ਤੱਕ ਲਿਆ ਕੇ ਸਿਲਾਈ ਤੁਹਾਨੂੰ ਦੱਸ। ਦੇਖੋ ਜੀ ਆਪਾਂ ਚੈਨ ਤੱਕ ਬਣਾ ਲਿਆ ਇੱਥੋਂ ਤੱਕ। ਹੁਣ ਆਪਾਂ ਇਹ ਕੁੰਡੇ ਆਪਾਂ ਹੀ ਬੁਣਨੇ ਆ, ਦੇਖੋ ਉਲਟੇ ਹੀ ਬੁਣਨੇ ਆ ਇਹ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਸਿੱਧੇ ਪਾਸੇ ਆਪਾਂ ਕੁੰਡਾ ਬਿਨਾਂ ਬੁਣਿਆ ਉਤਾਰਨਾ ਆਪਾਂ ਇਹ ਧਾਗਾ ਆਪਦੇ ਕੰਨੀ ਕਰਨਾ, ਇਹਨੂੰ ਬਿਨਾਂ ਬੁਣਿਆ ਉਤਾਰ ਲੈਣਾ ਕੁੰਡੇ ਨੂੰ, ਇਹਨੂੰ ਆਪਾਂ ਬੁਣ ਲੈਣਾ। ਦੇਖੋ ਇਹ ਤਾਂ ਬਾਰਡਰ ਆਪਣਾ ਬਣਦਾ। ਧਾਗਾ ਦੂਜੇ ਪਾਸੇ ਕਰਕੇ ਆਪਾਂ ਜਿਹੜੀ ਇਹ ਚੈਨ ਹੈ, ਇਹਨੂੰ ਚੈਨ ਨੂੰ ਆਪਾਂ ਸਿੱਧਾ ਬੁਣਨਾ, ਧਾਗਾ ਆਪਦੇ ਕੰਨੀ ਕਰ। ਦੇਖੋ ਹੁਣ ਆਪਾਂ ਧਾਗਾ ਆਪਦੇ ਕੰਨੀ ਕਰ ਲਿਆ। ਹੁਣ ਆਪਾਂ ਦੋ ਤੋਂ ਇੱਕ ਬਣਾਉਣਾ। ਦੇਖੋ ਦੋ ਤੋਂ ਇੱਕ ਬਣਾਉਣਾ, ਇੱਥੇ ਜਾਲੀ ਬਣੂਗੀ। ਸਾਰੀ ਸਿਲਾਈ ਆਪਾਂ ਹੀ ਕਰਨੀ ਹੈ, ਦੋ ਤੋਂ ਇੱਕ ਬਣਾਈ ਜਾਂਦੇ ਇਸ ਤਰ੍ਹਾਂ। ਧਾਗਾ ਆਪਦੇ ਕੰਨੀ ਕਰ ਇਹਦੀ ਆਹ ਚੀਜ਼ ਬਣੂਗੀ, ਤੁਹਾਨੂੰ ਦਿਖਾਉਂਦੇ ਹਾਂ ਜੀ। ਆਹ ਜਾਲੀ ਬਣਦੀ ਹੈ, ਡਿਜ਼ਾਈਨ ਜਿਹੜਾ ਜਾਲੀ ਦਾ ਇਹ ਬਣੂਗਾ।
ਧਾਗਾ ਆਪਦੇ ਕੰਨੀ ਕਰੀ ਜਾਣਾ, ਗਾਂਹ ਤੋਂ ਇੱਕ ਬਣਾਈ ਜਾਣਾ। ਇੱਥੇ ਜਾਲੀ ਬਣੀ ਜਾਊਗੀ, ਧਾਗਾ ਆਪਦੇ ਕੰਨੀ। ਇੱਕ ਦੋ ਸਾਰੀ ਸਿਲਾਈ ਆਪਾਂ ਇਹ ਸਿੱਧੇ ਪਾਸੇ ਇਸੇ ਤਰ੍ਹਾਂ ਹੀ ਕਰਨੀ ਹੈ। ਸਾਰੀ ਸਿਲਾਈ ਆਪਾਂ ਹੀ ਪਾ ਲੈਣੀ। ਜਿਹੜਾ ਬਾਰਡਰ ਆਉਂਦਾ ਉਹ 'ਤੇ ਆਪਾਂ ਬਾਰਡਰ ਹੀ ਬਣਾਉਣਾ। ਦੇਖੋ ਆਹ ਜਾਲੀ ਆ ਗਈ ਆਪਣੀ, ਜਾਲੀ ਵਾਲਾ ਕੁੰਡਾ ਸਿੱਧਾ ਹੁੰਦਾ, ਧਾਗਾ ਆਪਦੇ ਕੰਨੀ ਕਰਨਾ। ਦੇਖੋ ਜਿਹੜਾ ਪਹਿਲਾਂ ਬਿਨਾਂ ਬੁਣਿਆ ਲੜ ਤਾਰਿਆ ਸੀ ਉਹਨੂੰ ਬੁਣਾਂਗੇ। ਦੇਖੋ ਹੁਣ ਆਪਾਂ ਉਲਟੇ ਪਾਸੇ ਆ ਗਏ। ਦੇਖੋ, ਉਲਟੇ ਪਾਸਿਓਂ ਸਾਰੀ ਸਿਲਾਈ ਉਲਟੀ ਉਲਟੀ ਬਣੂਗੀ। ਧਾਗਾ ਆਪਦੇ ਕੰਨੀ ਕੀਤਾ। ਇਹ ਸਾਰੀ ਸਿਲਾਈ ਉਲਟੀ ਬਣੂਗੀ। ਇਸ ਤਰ੍ਹਾਂ ਬਣਾ ਲੈਂਦੇ ਆਪਾਂ ਸਾਰੀ। ਦੇਖੋ ਜੀ, ਆਪਾਂ ਉਲਟੇ ਪਾਸਿਓਂ ਸਿਲਾਈ ਪਾ ਲਈ ਸਾਰੀ। ਹੁਣ ਆਪਾਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸਿਓਂ ਕੀ ਕਰਨਾ? ਸਿੱਧੇ ਪਾਸਿਓਂ ਤੁਸੀਂ ਆਹ ਕੁੰਡਾ ਉਤਾਰ ਲੈਣਾ ਅਤੇ ਇਹਨੂੰ ਬੁਣ ਲੈਣਾ। ਦੇਖੋ, ਕੱਸ ਕੇ ਬੁਣਨਾ, ਧਾਗਾ ਕੱਸ ਲੈਣਾ ਅਤੇ ਇਹਨੂੰ ਉੱਤੋਂ ਦੀ ਦੇਖੋ, ਆਹ ਕੁੰਡੇ ਨੂੰ ਮੈਂ ਉੱਤੋਂ ਦੀ ਇਸ ਤਰ੍ਹਾਂ ਕੱਢ ਦੇਣਾ। ਫਿਰ ਤੁਸੀਂ ਆਹ ਕੁੰਡਾ ਬੁਣ ਲੈਣਾ। ਫਿਰ ਇਹਨੂੰ ਨਾ ਕੱਸ ਲੈਣਾ ਜਦੋਂ ਬੁਣਨਾ ਧਾਗਾ। ਫਿਰ ਤੁਹਾਡੀ ਸੋਹਣੀ ਗਲਾਈ ਆਊਗੀ। ਦੇਖੋ ਜੀ, ਦੇਖੋ, ਜਦੋਂ ਇਹਨੂੰ ਐਂ ਬੁਣਨਾ, ਇਹਨੂੰ ਕੱਸ ਲੈਣਾ ਹੈ।
ਇਹ ਫਿਰ ਐਂ ਗੋਲਾਈ ਬਣੀ ਜਾਊ ਤੁਹਾਡੀ ਸੋਹਣੀ। ਇਹ ਆਪਾਂ ਸਾਰਾ ਕਰ ਲੈਂਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਆਪਾਂ ਸਾਰੇ ਕੁੰਡੇ ਉਤਾਰ ਲਏ ਹੈ, ਬੰਦ ਕਰ ਲਏ ਸਮਝ ਲਓ। ਆਹ ਕੁੰਡਾ ਆਪਣਾ ਜਿਹਦੇ ਵਿੱਚ ਦੀ ਚੈਨ ਬਣਾਵਾਂਗੇ ਇਹਦੀ ਆਪਾਂ। ਦੇਖੋ, ਕਰੋਸ਼ੀਆ ਲੈ ਲਿਆ ਆਪਾਂ, ਇੱਕ ਕੁੰਡਾ ਲਾਸਟ ਵਾਲਾ ਆਪਣਾ ਜਿਹੜਾ, ਜੇ ਤਾਂ ਆਪਾਂ ਚੈਨ ਨਾ ਬਣਾਉਣੀ ਹੁੰਦੀ ਤਾਂ ਇੱਥੋਂ ਦੀ ਕੱਢ ਕੇ ਧਾਗਾ ਇਹਨੂੰ ਕੱਟ ਦਿੰਦੇ। ਹੁਣ ਆਪਾਂ ਇਹਦੀ ਚੈਨ ਬਣਾਵਾਂਗੇ। ਦੇਖੋ, ਇਹ ਆਪਾਂ 40 ਚੈਨਾਂ ਬਣਾਉਣੀਆਂ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40। ਤੇ ਲਓ ਜੀ, ਹੁਣ ਆਪਾਂ ਧਾਗੇ ਨੂੰ ਕੱਟ ਦੇਣਾ। 40 ਚੈਨਾਂ ਬਣਾ ਲਈਆਂ ਆਪਾਂ ਤੇ 40 ਇੱਧਰ ਬਣਾਉਣੀਆਂ। ਦੇਖੋ, ਤੇ ਹੁਣ ਤੁਹਾਨੂੰ ਫੁੱਲ ਬਣਾ ਕੇ ਦੱਸਦੇ ਹਾਂ, ਦਿਖਾਉਂਦੇ ਹਾਂ। ਕੁਛ ਨਹੀਂ ਕਰਨਾ, ਦੇਖੋ, ਐਂ ਲੈ ਲੈਣਾ ਧਾਗਾ ਆਪਦੀਆਂ ਉਂਗਲਾਂ ਦੇ ਉੱਤੇ। ਇੱਕ, 1, 2, 3, 4, 5, 6, 7, 10 ਵਾਰੀ ਤੁਸੀਂ ਇੱਥੇ, ਸੌਰੀ, ਕੱਟਣਾ ਨਹੀਂ ਹੈ ਇਹਨੂੰ, 10 ਵਾਰੀ ਵਲੇਟ ਕੇ ਤੇ ਇਹਦਾ ਤੁਸੀਂ ਇੱਥੋਂ ਨਾ ਐਂ ਵਲ ਪਾ ਦੇ।
ਇਹਨੂੰ ਅੱਧਾ ਜਿਹਾ ਵਲ ਪਾ ਲੈਣਾ ਇਹਨੂੰ। ਦੇਖੋ, ਹੁਣ ਤੁਸੀਂ ਕੀ ਕਰਨਾ, ਇਹਨੂੰ ਇੱਧਰ ਦੂਹਰਾ ਕਰ ਲੈਣਾ ਇਸ ਤਰ੍ਹਾਂ ਤੇ ਇਹਦੇ ਉੱਤੇ ਤੁਸੀਂ ਐਂ ਵਲੇਟ ਦੇਣਾ। ਹੁਣ ਤੁਸੀਂ ਇਹਦੇ ਉੱਤੇ ਦੇਖੋ ਜੀ, ਆਪਾਂ ਵਲ ਪਾ ਕੇ ਦੋ ਤੇ ਆਪਾਂ ਹੁਣ ਇਹਨੂੰ ਕੱਟ ਲੈਣਾ।